ਸਾਢੇ 10 11 ਵਜੇ ਸੀ ਜਿਹੜੀ ਸਟੇਜ ਆ 11 ਵਜੇ ਤੋਂ ਬਾਅਦ ਸ਼ੁਰੂ ਕਰਾਂਗੇ ਹੁਣ ਅਸੀਂ ਪ੍ਰਬੰਧਾਂ ਦੀ ਡਿਊਟੀ ਆ ਤੇ ਪਹਿਲਾਂ ਜਿਹੜੇ ਐਸਕੇਐਮ ਦੀ ਅਸੀਂ ਮੀਟਿੰਗ ਜਿਹੜੀ 9:30 ਤੋਂ 10:30 ਅਸੀਂ ਮੀਟਿੰਗ ਕਰਾਂਗੇ ਤੇ ਉਹਦੇ ਚ ਪਹਿਲਾਂ ਹੋਰ ਪ੍ਰੋਗਰਾਮ ਸਟੇਜ ਤੇ ਚੱਲਦਾ ਰਹੂਗਾ ਘੰਟਾ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਅੱਜ ਕਿਸਾਨ ਇੱਥੇ ਪਹੁੰਚਣਗੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਆ ਪ੍ਰਸ਼ਾਸਨ ਨੇ ਗਲਤ ਜਗ੍ਹਾ ਤੇ ਜੋ ਪਾਰਕਿੰਗ ਲਾਈ ਆ ਸਾਨੂੰ ਮਨਜ਼ੂਰ ਨਹੀਂ ਜਿਹੜੀ ਕਾਲਜ ਦੇ ਵਿੱਚ ਮਾਲਵਾ ਕਾਲਜ ਲਈ ਆ ਜਾਂ ਆਈਟੀਆਈ ਉੱਥੋਂ ਕਿਵੇਂ ਸਾਡੇ ਲੋਕ ਤੁਰ ਕੇ ਆਉਣਗੇ ਇਸ ਤਰ੍ਹਾਂ ਦੀ ਉਹ ਪਾਰਕਿੰਗ ਸਾਨੂੰ ਮਨਜ਼ੂਰ ਨਹੀਂ ਅਸੀਂ ਉਹ ਪਾਰਕਿੰਗ ਦੇ ਵਿੱਚ ਗੱਡੀਆਂ ਨਹੀਂ ਲਾਵਾਂਗੇ ਪਹਿਲਾਂ ਸਾਰੀਆਂ ਗੱਡੀਆਂ ਇੱਥੇ ਆਉਣਗੀਆਂ ਜਾਂ ਨੇੜੇ ਤੇੜੇ ਜਿਹੜੀਆਂ ਪਾਰਕਿੰਗਾਂ ਨੇ ਉਹਨਾਂ ਦੇ ਵਿੱਚ ਸਾਡੀਆਂ ਗੱਡੀਆਂ ਲਵਾਈਆਂ ਜਾਣੇ ਅਸੀਂ ਅਪੀਲ ਕਰਦੇ ਹਾਂ ਜਿਵੇਂ ਕਿ ਮੌਸਮ ਥੋੜਾ ਖਰਾਬ ਲੱਗ ਰਿਹਾ ਹੈ ਇਹ ਨਹੀਂ ਕੋਈ ਗੱਲ ਨਹੀਂ ਰੱਬ ਮਿਹਰਵਾਨਾ ਸਾਡੇ ਤੇ ਨਹੀਂ ਤਾਂ ਅੱਜ ਉਹਨੇ ਮੀਂਹ ਪਾ ਦੇਣਾ ਸੀ 80% ਦੱਸਿਆ ਕਿਉਂਕਿ ਅਸੀਂ ਘਾਹਾਂ ਨਾਲ ਘਾਲੀਆਂ ਹੋਈਆਂ ਕਿਸਾਨਾਂ ਨੇ ਬੈਠਣਾ ਪੈ ਵੀ ਜੇ ਉਮੀਦ ਆ ਸਾਡੂੰ ਕੋਈ ਫਰਕ ਨਹੀਂ ਪੈਂਦਾ ਅਸੀਂ ਖੇਤਾਂ 'ਚ ਭਿੱਜਦੇ ਹੀ ਰਹਿਨੇ ਆ ਅਸੀਂ ਮੀਂਹ 'ਚ ਬੈਠ ਕੇ ਰੈਲੀ ਪੂਰੀ ਕਰਾਂਗੇ ਅੱਜ ਦੀ ਪੰਚਾਇਤ ਦੇ ਵਿੱਚ ਕੀ ਮੁੱਖ ਚਰਚਾ ਹੋਣੀ ਇੱਕ ਤਾਂ ਜੇਤੂ ਰੈਲੀ ਆ ਸਾਡੀ ਲੈਂਡ ਪੂਲਿੰਗ ਤੇ ਜਿਹੜੀ ਅਸੀਂ ਜਿੱਤ ਪ੍ਰਾਪਤ ਕੀਤੀ ਆ ਦੂਸਰਾ ਪੰਜਾਬ ਸਰਕਾਰ ਖਿਲਾਫ ਸਾਡੀਆਂ ਮੰਗਾਂ ਕੁਛ ਹੈਗੀਆਂ ਨੇ ਸੈਂਟਰ ਖਿਲਾਫ ਐਫਟੀਏ ਦੀ ਮੰਗ ਹੈਗੀ ਆ ਉਹ ਮੰਗਾਂ ਨੂੰ ਲੈ ਕੇ ਇੱਥੇ ਅੱਜ ਚਰਚਾ ਕਰਾਂਗੇ ਉਹ ਕੀ ਕਹਿਣਾ ਚਾਹੁੰਦੇ ਦੇਸ਼ ਦੇ ਕਿਸਾਨ ਉਹ ਦੇਸ਼ ਦੇ ਕਿਸਾਨਾਂ ਨੂੰ ਕਹਿੰਦੇ ਆ ਵੀ ਇੱਕ ਹੋ ਜੋ ਭਾਵੇਂ ਕੋਈ ਵੀ ਪਾਰਟੀ ਆਉਂਦੀ ਆ ਕਿਸੇ ਨੇ ਕੁਛ ਨਹੀਂ ਦੇਣਾ ਜਿੰਨਾ ਚਿਰ ਤੁਸੀਂ ਇੱਕ ਨਹੀਂ ਐਸਕੇਮ ਦੇ ਝੰਡੇ ਥੱਲੇ ਨਹੀਂ ਆਉਂ ਆਪਾਂ ਆਪਦੀ ਮੰਗਾਂ ਨਹੀਂ ਮਨਵਾ ਸਕਦੇ ਐਸਕੇਐਮ ਤੇ ਝੰਡੇ ਥੱਲੇ ਤੁਸੀਂ ਆਏ ਸੀ ਟਰੈਕਟਰ ਮਾਰਚ ਕੀਤਾ ਸੀ ਤਾਂ ਆਪਾਂ ਲੈਂਡ ਪੂਲਿੰਗ ਪਾਲਸੀ ਵਾਪਸ ਕਰਵਾ ਦਿੰਦੇ। ਮੈਂ ਹਰਦੇਵ ਸਿੰਘ ਆਤਪੁਰਾ ਜ਼ਿਲ੍ਹਾ ਪ੍ਰਧਾਨ ਬੀਕੇ ਜੀ ਪਾਟਿਆ ਲੁਧਿਆਣਾ। ਆਤਪੁਰਾ ਜੀ ਅੱਜ ਇਹਦੀ ਮੀਟਿੰਗ ਹੋਈ ਹੈ ਮਹਾਰਾਜ ਜੀ ਕਿੰਨੇ ਕਿਸਾਨ ਪਹੁੰਚੇ ਸਵੇਰ ਨੂੰ। ਦੇਖੋ ਇਹਦੇ ਵਿੱਚ ਆਪਾਂ ਗਿਣਤੀ ਪੱਕੀ ਨਹੀਂ ਕਹਿ ਸਕਦੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵਿੱਚ ਉਤਸ਼ਾਹ ਆ। ਹਰ ਪਿੰਡ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਹਰ ਪਿੰਡ ਦੇ ਵਿੱਚੋਂ ਲੋਕਾਂ ਨੇ ਆਉਣਾ ਵਾ। ਯਾਨੀ ਕਿ ਸਾਡੇ ਜਿਹੜੇ ਪ੍ਰਬੰਧ ਨੇ ਮੰਡੀ ਦੇ ਵਿੱਚ ਅਸੀਂ 1 ਲੱਖ ਬੰਦੇ ਦਾ ਪ੍ਰਬੰਧ ਕੀਤਾ ਹੋਇਆ ਵਾ ਮੰਡੀ ਦੇ ਵਿੱਚ ਥਾਲਾ ਲੰਗਰ ਦਾ ਤੇ ਆਪਾਂ ਚਾਹ ਪਾਣੀ ਦਾ ਬਾਕੀ ਜਿਹੜੇ ਪੰਡਾਲ ਵੀ ਉਸ ਹਿਸਾਬ ਨਾਲ ਹੀ ਲਾਏ ਗਏ ਨੇ ਤੇ ਮੇਰੇ ਹਿਸਾਬ ਦੇ ਨਾਲ ਵੀ ਅਮੀਰ ਤੋਂ ਉੱਪਰ ਕੱਟੋ ਤੇ ਸਰ ਜੀ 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 ਬਾਰੇ ਆਪ ਨੂੰ ਪਹੁੰਚ ਰਹੇ ਨੇ ਹਾਂਜੀ ਨਾਲ ਹੀ ਪ੍ਰਸ਼ਾਸਨ ਵੱਲੋਂ ਇਹ ਕਿਸ ਤਰ੍ਹਾਂ ਕੀਤਾ ਗਿਆ ਦੇਖੋ ਪੁਲਿਸ ਪ੍ਰਸ਼ਾਸਨ ਵੱਲੋਂ ਪੂਰਾ ਪ੍ਰਬੰਧ ਆ ਪੂਰੀ ਖੰਨਾ ਪੁਲਿਸ ਇੱਥੇ ਪੂਰੀ ਲੱਗੀ ਹੋਈ ਆ ਡੀਐਸਪੀ ਸਾਹਿਬਾ ਤੇ ਲੋਕਦਰ ਸਿੰਘ ਜੀ ਆਏ ਹੋਏ ਨੇ ਤੇ ਉਹਨਾਂ ਦੇ ਨਾਲ ਪੂਰੀਆਂ ਟੀਮਾਂ ਨੇ ਜਿਹੜੀਆਂ ਚੈਕਿੰਗ ਕਰ ਰਹੀਆਂ ਨੇ ਤੇ ਪੁਰਸ ਪ੍ਰਸ਼ਾਸਨ ਕੱਲ ਤੋਂ ਹੀ ਯਾਨਕਿ ਪੂਰੀ ਤਿਆਰੀ ਦੇ ਵਿੱਚ ਅੱਜ ਕਿਹੜੀਆਂ ਮੁੱਖ ਬੰਦਾ ਹੋਣਗੀਆਂ ਜਾਂ ਕਿਹੜੇ ਅਲਾਰਟ ਹੋਣ ਦੇਖੋ ਇਹ ਜਿਹੜੀ ਇੱਕ ਤਾਂ ਪੰਜਾਬ ਸਰਕਾਰ ਚੋ ਜਿ ਡਾਮੀ ਇਹਨਾਂ ਨੇ ਨੀਤੀਆਂ ਨੇ ਸਰਕਾਰ ਦੀਆਂ ਧੱਕੇਸ਼ਾਹੀ ਹੋ ਰਹੀ ਹੈ ਪੰਜਾਬ ਦੇ ਵਿੱਚ ਕਿਸਾਨਾਂ ਨਾਲ ਵਲਈਏ ਚਾਹੇ ਹਰ ਵਰਗ ਦੇ ਨਾਲ ਉਹਨਾਂ ਦੇ ਉੱਤੇ ਵਿਚਾਰ ਚਰਚਾ ਹੋਊਗੀ ਤੇ ਜਿਹੜੇ ਆਉਣ ਵਾਲੇ ਪ੍ਰੋਗਰਾਮ ਨੇ ਉਹ ਦਿਖੇ ਜਾਣਗੇ ਕੀ ਕਹਣਾ ਤੁਹਾਨੂੰ ਦੇਖ ਸਕਦਾ ਮੈਂ ਇਹੀ ਕਹਣਾ ਵੀ ਸਾਨੂੰ ਇਕਜੁੱਟ ਹੋ ਕੇ ਲੜਨ ਦੀ ਲੋੜ ਆ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਬਹੁਤ ਜ਼ਿਆਦਾ ਜਿਹੜੀਆਂ ਬਾਕੀ ਪਈਆਂ ਨੇ ਕੇਂਦਰ ਸਰਕਾਰ ਤੇ ਤੇ ਪੰਜਾਬ ਸਰਕਾਰ ਤੇ ਸਾਨੂੰ ਇੱਕਜੁੱਟ ਹੋ ਕੇ ਇਕੱਠੇ ਹੋ ਕੇ ਸਾਰੀ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ ਆ ਅ 10:30 11 ਵਜੇ ਅਸੀਂ ਜਿਹੜੀ ਸਟੇਜ ਆ 11 ਵਜੇ ਤੋਂ ਬਾਅਦ ਸ਼ੁਰੂ ਕਰਾਂਗੇ ਹੁਣ ਅਸੀਂ ਪ੍ਰਬੰਧਕਾਂ ਦੀ ਡਿਊਟੀ ਆ ਤੇ ਪਹਿਲਾਂ ਜਿਹੜੇ ਐਸਕੇਐਮ ਦੀ ਅਸੀਂ ਮੀਟਿੰਗ ਜਿਹੜੀ 9:30 ਤੋਂ 10:30 ਅਸੀਂ ਮੀਟਿੰਗ ਕਰਾਂਗੇ ਤੇ ਉਹਦੇ ਚ ਪਹਿਲਾਂ ਹੋਰ ਪ੍ਰੋਗਰਾਮ ਸਟੇਜ ਤੇ ਚੱਲਦਾ ਰਹੂਗਾ ਘੰਟਾ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਅੱਜ ਕਿਸਾਨ ਇੱਥੇ ਪਹੁੰਚਣਗੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਹਾਂ ਪ੍ਰਸ਼ਾਸਨ ਨੇ ਗਲਤ ਜਗ੍ਹਾ ਤੇ ਜੋ ਪਾਰਕਿੰਗ ਲਾਈ ਆ ਉਹ ਸਾਨੂੰ ਮਨਜ਼ੂਰ ਨਹੀਂ ਜਿਹੜੀ ਕਾਲਜ ਦੇ ਵਿੱਚ ਮਾਲਵਾ ਕਾਲਜ ਲਈ ਆ ਜਾਂ ਆਈਟੀਆਈ ਉੱਥੋਂ ਕਿਵੇਂ ਸਾਡੇ ਲੋਕ ਤੁਰ ਕੇ ਆਉਣਗੇ ਇਸ ਤਰ੍ਹਾਂ ਦੀ ਉਹ ਪਾਰਕਿੰਗ ਸਾਨੂੰ ਮਨਜ਼ੂਰ ਨਹੀਂ ਅਸੀਂ ਉਹ ਪਾਰਕਿੰਗ ਦੇ ਵਿੱਚ ਗੱਡੀਆਂ ਨਹੀਂ ਲਾਵਾਂਗੇ ਪਹਿਲਾਂ ਸਾਰੀਆਂ ਗੱਡੀਆਂ ਇੱਥੇ ਆਉਣਗੀਆਂ ਜਾਂ ਨੇੜੇ ਤੇੜੇ ਜਿਹੜੀਆਂ ਪਾਰਕਿੰਗਾਂ ਨੇ ਉਹਨਾਂ ਦੇ ਵਿੱਚ ਸਾਡੀਆਂ ਗੱਡੀਆਂ ਲਵਾਈਆਂ ਜਾਣੇ ਅਸੀਂ ਅਪੀਲ ਕਰਦੇ ਜਿਵੇਂ ਕਿ ਮੌਸਮ ਥੋੜਾ ਖਰਾਬ ਲੱਗ ਰਿਹਾ ਹੈ ਇਹ ਨਹੀਂ ਕੋਈ ਗੱਲ ਨਹੀਂ ਰੱਬ ਮਿਹਰਵਾਨਾ ਸਾਡੇ ਤੇ ਨਹੀਂ ਤਾਂ ਅੱਜ ਉਹਨੇ ਮੀਂਹ ਪਾ ਦੇਣਾ ਸੀ 80% ਦੱਸਿਆ ਕਿਉਂਕਿ ਅਸੀਂ ਘਾਹ ਲਾਣਾ ਘਾਲੀਆਂ ਹੋਈਆਂ ਕਿਸਾਨਾਂ ਨੇ ਬੈਠਣਾ ਇਹ ਵੀ ਜਿਉ ਉਮੀਦ ਆ ਸਾਡੂ ਕੋਈ ਫਰਕ ਨਹੀਂ ਪੈਂਦਾ ਅਸੀਂ ਖੇਤਾਂ 'ਚ ਭਿੱਜਦੇ ਹੀ ਰਹਿਨੇ ਆ ਅਸੀਂ 20 'ਚ ਬੈਠ ਕੇ ਰੈਲੀ ਪੂਰੀ ਤਰਾਂ ਅੱਜ ਦੀ ਪੰਚਾਇਤ ਦੇ ਵਿੱਚ ਕੀ ਮੁੱਖ ਚਰਚਾ ਹੋਣ ਇੱਕ ਤਾਂ ਜੇਤੂ ਰੈਲੀ ਆ ਸਾਡੀ ਲੈਂਡ ਪੂਲਿੰਗ ਤੇ ਜਿਹੜੀ ਅਸੀਂ ਜਿੱਤ ਪ੍ਰਾਪਤ ਕੀਤੀ ਆ ਦੂਸਰਾ ਪੰਜਾਬ ਸਰਕਾਰ ਖਿਲਾਫ ਸਾਡੀਆਂ ਮੰਗਾਂ ਕੁਛ ਹੈਗੀਆਂ ਨੇ ਸੈਂਟਰ ਖਿਲਾਫ ਐਫਟੀਈ ਦੀ ਮੰਗ ਹੈਗੀ ਆ ਉਹ ਮੰਗਾਂ ਨੂੰ ਲੈ ਕੇ ਇੱਥੇ ਅੱਜ ਚਰਚਾ ਕਰਾਂਗੇ ਉਹ ਕੀ ਕਹਿਣਾ ਚਾਹੁੰਦੇ ਦੇਸ਼ ਦੇ ਕਿਸਾਨਾਂ ਨੂੰ ਦੇਸ਼ ਦੇ ਕਿਸਾਨਾਂ ਨੂੰ ਕਹਿਣਾ ਨਾ ਵੀ ਇੱਕ ਹੋ ਜਾਓ ਭਾਵੇਂ ਕੋਈ ਵੀ ਪਾਰਟੀ ਆਉਂਦੀ ਆ ਕਿਸੇ ਨੇ ਕੁਛ ਨਹੀਂ ਦੇਣਾ ਜਿੰਨਾ ਚਿਰ ਤੁਸੀਂ ਇੱਕ ਨਹੀਂ ਐਸਕੇਮ ਦੇ ਝੰਡੇ ਥੱਲੇ ਨਹੀਂ ਆ ਆਪਾਂ ਆਪਦੀ ਮੰਗਾਂ ਨਹੀਂ ਮਨਵਾ ਸਕਦੇ ਐਸਕੇਐਮ ਤੇ ਝੰਡੇ ਥੱਲੇ ਤੁਸੀਂ ਆਏ ਸੀ ਟਰੈਕਟਰ ਮਾਰਚ ਕੀਤਾ ਸੀ ਤਾਂ ਆਪਾਂ ਲੈਂਡ ਪੂਲਿੰਗ ਪਾਲਸੀ ਵਾਪਸ ਕਰਵਾ ਦਿੰਦੇ। ਮੈਂ ਹਰਦੇਵ ਸਿੰਘ ਆਤਪੁਰਾ ਜ਼ਿਲ੍ਹਾ ਪ੍ਰਧਾਨ ਬੀਕੇ ਜੀ ਪਾਟਿਆ ਲੁਧਿਆਣਾ। ਆਤਪੁਰਾ ਜੀ ਅੱਜ ਇਹ ਮੀਟਿੰਗ ਹੋ ਰਹੀ ਹੈ ਮਹਾਰਾਜ ਜੀ। ਕਿੰਨੇ ਕਿਸਾਨ ਪਹੁੰਚੇ ਸਵੇਰ ਨੂੰ। ਦੇਖੋ ਇਹਦੇ ਵਿੱਚ ਆਪਾਂ ਗਿਣਤੀ ਪੱਕੀ ਨਹੀਂ ਕਹਿ ਸਕਦੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵਿੱਚ ਉਤਸ਼ਾਹ ਆ। ਹਰ ਪਿੰਡ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਹਰ ਪਿੰਡ ਦੇ ਵਿੱਚੋਂ ਲੋਕਾਂ ਨੇ ਆਉਣਾ ਵਾ। ਯਾਨੀ ਕਿ ਸਾਡੇ ਜਿਹੜੇ ਪ੍ਰਬੰਧ ਨੇ ਮੰਡੀ ਦੇ ਵਿੱਚ ਅਸੀਂ 1 ਲੱਖ ਬੰਦੇ ਦਾ ਪ੍ਰਬੰਧ ਕੀਤਾ ਹੋਇਆ ਵਾ ਮੰਡੀ ਦੇ ਵਿੱਚ ਥਾਲ ਲੰਗਰ ਦਾ ਤੇ ਆਪਾਂ ਚਾਹ ਪਾਣੀ ਦਾ ਬਾਕੀ ਜਿਹੜੇ ਪਨਾਲ ਵੀ ਉਸ ਹਿਸਾਬ ਨਾਲ ਹੀ ਲਾਏ ਗਏ ਨੇ ਤੇ ਮੇਰੇ ਹਿਸਾਬ ਦੇ ਨਾਲ ਵੀ ਅਮੀਰ ਤੋਂ ਉੱਪਰ ਕੱਟੋ ਤੇ ਸਰਕਾਰ ਦੇ ਦਿੱਤੀ ਬੰਨੇ ਆਪ ਨੂੰ ਪਹੁੰਚ ਰਹੇ ਨੇ ਹਾਂਜੀ ਨਾਲ ਹੀ ਪ੍ਰਸ਼ਾਸਨ ਵੱਲੋਂ ਇਹ ਬ੍ਰਿਸਤਰਾ ਕੀਤਾ ਗਿਆ ਪਾਰਕਿੰਗ ਦੇ ਦੇਖੋ ਪੁਲਿਸ ਪ੍ਰਸ਼ਾਸਨ ਵੱਲੋਂ ਪੂਰਾ ਪ੍ਰਬੰਧ ਆ ਪੂਰੀ ਖੰਨਾ ਪੁਲਿਸ ਇੱਥੇ ਪੂਰੀ ਲੱਗੀ ਹੋਈ ਆ ਡੀਐਸਪੀ ਸਾਹਿਬ ਤਰ ਲੋਟਰ ਸਿੰਘ ਜੀ ਆਏ ਹੋਏ ਨੇ ਤੇ ਉਹਨਾਂ ਦੇ ਨਾਲ ਪੂਰੀਆਂ ਟੀਮਾਂ ਨੇ ਜਿਹੜੀਆਂ ਚੈਕਿੰਗ ਕਰ ਰਹੀਆਂ ਨੇ ਤੇ ਪੁਰਸ ਪ੍ਰਸ਼ਾਸਨ ਕੱਲ ਤੋਂ ਹੀ ਯਾਨਕਿ ਪੂਰੀ ਤਿਆਰੀ ਦੇ ਵਿੱਚ ਅੱਜ ਕਿਹੜੀਆਂ ਮੁੱਖ ਬੰਦਾ ਹੋਣਗੀਆਂ ਜਾਂ ਕਿਹੜੇ ਅਲਾਰਟ ਹੋਣਗੇ ਦੇਖੋ ਇਹ ਜਿਹੜੀ ਇੱਕ ਤਾਂ ਪੰਜਾਬ ਸਰਕਾਰ ਚੋ ਜਿ ਡਾਮੀ ਇਹਨਾਂ ਨੇ ਨੀਤੀਆਂ ਨੇ ਸਰਕਾਰ ਦੀਆਂ ਧੱਕੇਸ਼ਾਹੀ ਹੋ ਰਹੀ ਹੈ ਪੰਜਾਬ ਦੇ ਵਿੱਚ ਕਿਸਾਨਾਂ ਨਾਲ ਵਲਈਏ ਚਾਹੇ ਹਰ ਵਰਗ ਦੇ ਨਾਲ ਉਹਨਾਂ ਦੇ ਉੱਤੇ ਵਿਚਾਰ ਚਰਚਾ ਹੋਊਗੀ ਤੇ ਜਿਹੜੇ ਆਉਣ ਵਾਲੇ ਪ੍ਰੋਗਰਾਮ ਨੇ ਉਹ ਦਿਖੇ ਜਾਣਗੇ ਕੀ ਕਹਣਾ ਤੁਹਾਨੂੰ ਦੇਖ ਕੇ ਸਾ ਮੈਂ ਇਹੀ ਕਹਣਾ ਵੀ ਸਾਨੂੰ ਇਕਜੁੱਟ ਹੋ ਕੇ ਲੜਨ ਦੀ ਲੋੜ ਆ ਕਿ ਛੱਡਿਆ ਜਿਹੜੀਆਂ ਮੰਗਾਂ ਨੇ ਬਹੁਤ ਜ਼ਿਆਦਾ ਜਿਹੜੀਆਂ ਬਾਕੀ ਪਈਆਂ ਨੇ ਕੇਂਦਰ ਸਰਕਾਰ ਤੇ ਤੇ ਪੰਜਾਬ ਸਰਕਾਰ ਤੇ ਸਾਨੂੰ ਇਕਜੁੱਟ ਹੋਗੇ ਇਕੱਠੇ ਹੋ ਕੇ ਸਾਰੀ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ ਆ ਸਾਢੇ 10 11 ਵਜੇ ਅਸੀਂ ਜਿਹੜੀ ਸਟੇਜ ਆ 11 ਵਜੇ ਤੋਂ ਬਾਅਦ ਸ਼ੁਰੂ ਕਰਾਂਗੇ ਹੁਣ ਅਸੀਂ ਪ੍ਰਬੰਧਕਾਂ ਦੀ ਡਿਊਟੀ ਆ ਤੇ ਪਹਿਲਾਂ ਜਿਹੜੇ ਐਸਕੇਐਮ ਦੀ ਅਸੀਂ ਮੀਟਿੰਗ ਜਿਹੜੀ 9:30 ਤੋਂ 10:30 ਅਸੀਂ ਮੀਟਿੰਗ ਕਰਾਂਗੇ ਤੇ ਉਹਦੇ ਚ ਪਹਿਲਾਂ ਹੋਰ ਪ੍ਰੋਗਰਾਮ ਸਟੇਜ ਤੇ ਚੱਲਦਾ ਰਹੂਗਾ ਘੰਟਾ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਅੱਜ ਇਸਾਨ ਇੱਥੇ ਪਹੁੰਚਣਗੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਹਾਂ ਪ੍ਰਸ਼ਾਸਨ ਨੇ ਗਲਤ ਜਗ੍ਹਾ ਤੇ ਜੋ ਪਾਰਕਿੰਗ ਲਾਈ ਆ ਸਾਨੂੰ ਮਨਜ਼ੂਰ ਨਹੀਂ ਜਿਹੜੀ ਕਾਲਜ ਦੇ ਵਿੱਚ ਮਾਲਵਾ ਕਾਲਜ ਲਈ ਆ ਜਾਂ ਆਈਟੀਆਈ ਉੱਥੋਂ ਕਿਵੇਂ ਸਾਡੇ ਲੋਕ ਤੁਰ ਕੇ ਆਉਣਗੇ ਇਸ ਤਰ੍ਹਾਂ ਦੀ ਉਹ ਪਾਰਕਿੰਗ ਸਾਨੂੰ ਮਨਜ਼ੂਰ ਨਹੀਂ ਅਸੀਂ ਉਹ ਪਾਰਕਿੰਗ ਦੇ ਵਿੱਚ ਗੱਡੀਆਂ ਨਹੀਂ ਲਾਵਾਂਗੇ ਪਹਿਲਾਂ ਸਾਰੀਆਂ ਗੱਡੀਆਂ ਇੱਥੇ ਆਉਣਗੀਆਂ ਜਾਂ ਨੇੜੇ ਤੇੜੇ ਜਿਹੜੀਆਂ ਪਾਰਕਿੰਗਾਂ ਨੇ ਉਹਨਾਂ ਦੇ ਵਿੱਚ ਸਾਡੀਆਂ ਗੱਡੀਆਂ ਲਵਾਈਆਂ ਜਾਣੇ ਅਸੀਂ ਅਪੀਲ ਕਰਦੇ ਹਾਂ ਜਿਵੇਂ ਕਿ ਮੌਸਮ ਥੋੜਾ ਖਰਾਬ ਲੱਗ ਰਿਹਾ ਹੈ ਇਹ ਨਹੀਂ ਕੋਈ ਗੱਲ ਨਹੀਂ ਰੱਬ ਮਿਹਰਵਾਨਾ ਸਾਡੇ ਤੇ ਨਹੀਂ ਤਾਂ ਅੱਜ ਉਹਨੇ ਮੀਂਹ ਪਾ ਦੇਣਾ ਸੀ 80% ਦੱਸਿਆ ਕਿਉਂਕਿ ਅਸੀਂ ਘਾਹ ਲਾਣਾ ਘਾਲੀਆਂ ਹੋਈਆਂ ਕਿਸਾਨਾਂ ਨੇ ਬੈਠਣਾ ਪੈ ਵੀ ਜੇ ਉਮੀਦ ਆ ਸਾਡੂੰ ਕੋਈ ਫਰਕ ਨਹੀਂ ਪੈਂਦਾ ਅਸੀਂ ਖੇਤਾਂ 'ਚ ਭਿੱਜਦੇ ਹੀ ਰਹਿਨੇ ਆ ਅਸੀਂ 2 'ਚ ਬੈਠ ਕੇ ਰੈਲੀ ਪੂਰੀ ਤਰਾਂ ਅੱਜ ਦੀ ਪੰਚਾਇਤ ਦੇ ਵਿੱਚ ਕੀ ਮੁੱਖ ਚਰਚਾ ਹੋਣ ਇੱਕ ਤਾਂ ਜੇਤੂ ਰੈਲੀ ਆ ਸਾਡੀ ਲੈਂਡ ਪੂਲਿੰਗ ਤੇ ਜਿਹੜੀ ਅਸੀਂ ਜਿੱਤ ਪ੍ਰਾਪਤ ਕੀਤੀ ਆ ਦੂਸਰਾ ਪੰਜਾਬ ਸਰਕਾਰ ਖਿਲਾਫ ਸਾਡੀਆਂ ਮੰਗਾਂ ਕੁਛ ਹੈਗੀਆਂ ਨੇ ਸੈਂਟਰ ਖਿਲਾਫ ਐਫਟੀਈ ਦੀ ਮੰਗ ਹੈਗੀ ਆ ਉਹ ਮੰਗਾਂ ਨੂੰ ਲੈ ਕੇ ਇੱਥੇ ਅੱਜ ਚਰਚਾ ਕਰਾਂਗੇ ਉਹ ਕੀ ਕਹਿਣਾ ਚਾਹੁੰਦੇ ਦੇਸ਼ ਦੇ ਕਿਸਾਨਾਂ ਨੂੰ ਦੇਸ਼ ਦੇ ਕਿਸਾਨਾਂ ਨੂੰ ਕਹਿਣਾ ਨਾ ਵੀ ਇੱਕ ਹੋ ਜਾਓ ਭਾਵੇਂ ਕੋਈ ਵੀ ਪਾਰਟੀ ਆਉਂਦੀ ਆ ਕਿਸੇ ਨੇ ਕੁਛ ਨਹੀਂ ਦੇਣਾ ਜਿੰਨਾ ਚਿਰ ਤੁਸੀਂ ਇੱਕ ਨਹੀਂ ਐਸਕੇਮ ਦੇ ਝੰਡੇ ਥੱਲੇ ਨਹੀਂ ਆਉਂ ਆਪਾਂ ਆਪਦੀਆਂ ਮੰਗਾਂ ਨਹੀਂ ਮਨਵਾ ਸਕਦੇ ਐਸਕੇਮ ਤੇ ਝੰਡੇ ਥੱਲੇ ਤੁਸੀਂ ਆਏ ਸੀ ਟਰੈਕਟਰ ਮਾਰਚ ਕੀਤਾ ਸੀ ਤਾਂ ਆਪਾਂ ਲੈਂਡ ਪੂਲਿੰਗ ਪਾਲਸੀ ਵਾਪਸ ਕਰਵਾ ਦਿੰਦੇ। ਮੈਂ ਹਰਦੇਵ ਸਿੰਘ ਯਾਰਪੁਰਾ ਜ਼ਿਲ੍ਹਾ ਪ੍ਰਧਾਨ ਬੀਕੇ ਜੀ ਕਾਟਿਆ ਲੁਧਿਆਣਾ। ਯਾਰਪੁਰਾ ਦੀ ਅੱਜ ਵੀ ਮੀਟਿੰਗ ਹੋ ਰਹੀ ਹੈ ਮਹਾਰਾਜ ਜੀ ਕਿੰਨੇ ਕਿਸਾਨ ਪਹੁੰਚੇ ਸਭਾਵਾ। ਦੇਖੋ ਇਹਦੇ ਵਿੱਚ ਆਪਾਂ ਗਿਣਤੀ ਪੱਕੀ ਨਹੀਂ ਕਹਿ ਸਕਦੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵਿੱਚ ਹਸਾਬ ਆ। ਹਰ ਪਿੰਡ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਹਰ ਪਿੰਡ ਦੇ ਵਿੱਚੋਂ ਲੋਕਾਂ ਨੇ ਆਉਣਾ ਵਾ। ਯਾਨੀ ਕਿ ਸਾਡੇ ਜਿਹੜੇ ਪ੍ਰਬੰਧ ਨੇ ਮੰਡੀ ਦੇ ਵਿੱਚ ਅਸੀਂ 1 ਲੱਖ ਬੰਦੇ ਦਾ ਪ੍ਰਬੰਧ ਕੀਤਾ ਹੋਇਆ ਵਾ ਮੰਡੀ ਦੇ ਵਿੱਚ ਥਾਲ ਲੰਗਰ ਦਾ ਤੇ ਆਪਾਂ ਚਾਹ ਪਾਣੀ ਦਾ ਬਾਕੀ ਜਿਹੜੇ ਪਨਾਲ ਵੀ ਉਸ ਹਿਸਾਬ ਨਾਲ ਹੀ ਲਾਏ ਗਏ ਨੇ ਤੇ ਮੇਰੇ ਹਿਸਾਬ ਦੇ ਨਾਲ ਵੀ ਉਮੀਦ ਤੋਂ ਉੱਪਰ ਕੱਟੋ ਤੇ ਸਰਕਾਰ ਦੇ ਦਿੱਤੀ ਬੰਨੇ ਆਪ ਨੂੰ ਪਹੁੰਚ ਰਹੇ ਨੇ ਹਾਂਜੀ ਨਾਲ ਹੀ ਪ੍ਰਸ਼ਾਸਨ ਵੱਲੋਂ ਇਹ ਬ੍ਰਿਸਤਰਾ ਕੀਤਾ ਗਿਆ ਪਾਰਕਿੰਗ ਦੇ ਦੇਖੋ ਪੁਲਿਸ ਪ੍ਰਸ਼ਾਸਨ ਵੱਲੋਂ ਪੂਰਾ ਪ੍ਰਬੰਧ ਆ ਪੂਰੀ ਖੰਨਾ ਪੁਲਿਸ ਇੱਥੇ ਪੂਰੀ ਲੱਗੀ ਹੋਈ ਆ ਡੀਐਸਪੀ ਸਾਹਿਬਾ ਤੇ ਲੋਕਦਰ ਸਿੰਘ ਜੀ ਆਏ ਹੋਏ ਨੇ ਤੇ ਉਹਨਾਂ ਦੇ ਨਾਲ ਪੂਰੀਆਂ ਟੀਮਾਂ ਨੇ ਜਿਹੜੀਆਂ ਚੈਕਿੰਗ ਕਰ ਰਹੀਆਂ ਨੇ ਤੇ ਪੁਰਸ ਪ੍ਰਸ਼ਾਸਨ ਕੱਲ ਤੋਂ ਹੀ ਜਾਣ ਕੇ ਪੂਰੀ ਤਿਆਰੀ ਦੇ ਵਿੱਚ ਅੱਜ ਕਿਹੜੀਆਂ ਮੁੱਖ ਬੰਦਾ ਹੋਣੀਆਂ ਜਦ ਕਿ ਇਹ ਲੜ ਦਿੱਤੇ ਆ ਦੇਖੋ ਇਹ ਜਿਹੜੀ ਇੱਕ ਦਾ ਪੰਜਾਬ ਸਰਕਾਰ ਚੋ ਜਿਪਟਾ ਵੀ ਇਹਨਾਂ ਨੇ ਨੀਤੀਆਂ ਨੇ ਸਰਕਾਰ ਦੀਆਂ ਧੱਕੇਸ਼ਾਹੀ ਹੋ ਰਹੀ ਆ ਪੰਜਾਬ ਦੇ ਵਿੱਚ ਕਿਸਾਨਾਂ ਨਾਲ ਵਾਹ ਲਈਏ ਚਾਹੇ ਹਰ ਵਰਗ ਦੇ ਨਾਲ ਉਹਨਾਂ ਦੇ ਉੱਤੇ ਵਿਚਾਰ ਚਰਚਾ ਹੋਊਗੀ ਤੇ ਜਿਹੜੇ ਆਉਣ ਵਾਲੇ ਪ੍ਰੋਗਰਾਮ ਨੇ ਉਹ ਦਿੱਖ ਜਾਣ ਕੀ ਕਹਿਣਾ ਜਦੋਂ ਦੇਖ ਸਕਦਾ ਮੈਂ ਇਹੀ ਕਹਿਣਾ ਵੀ ਸਾਨੂੰ ਇਕਜੁੱਟ ਹੋ ਕੇ ਲੜਨ ਦੀ ਲੋੜ ਆ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਬਹੁਤ ਜ਼ਿਆਦਾ ਜਿਹੜੀਆਂ ਬਾਕੀ ਪਈਆਂ ਨੇ ਕੇਂਦਰ ਸਰਕਾਰ ਤੇ ਤੇ ਪੰਜਾਬ ਸਰਕਾਰ ਤੇ ਸਾਨੂੰ ਇੱਕਜੁੱਟ ਹੋਗੇ ਇਕੱਠੇ ਹੋ ਕੇ ਸਾਰੀ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ